ਜੁਗ ਹੋ ਜੁਗ ਅਟਲ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਗੁਰਦੇਵ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਅੰਦਰ ਸੁਭਾਇਮਾਨ ਜੁੜ ਬੈਠੀ ਸਮੂਹ ਸਾਧ ਸੰਗਤ, ਬੜੇ ਪਿਆਰ ਸਹਿਤ ਆਪ ਜੀ ਗੁਰ ਚਰਨਾਂ ਵਿੱਚ ਬਿਰਾਜਮਾਨ ਹੋ। ਆਪ ਜੀ ਨੇ ਪਿਆਰ ਸਹਿਤ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਇੱਕ ਸ਼ਬਦ ਸ਼ਰਵਣ ਕੀਤਾ ਹੈ ਰਾਗ ਆਸਾ ਦੇ ਅੰਦਰ। ਇਹਨਾਂ ਹੀ ਪਾਵਨ ਬਚਨਾਂ ਨੂੰ ਅਸੀਂ ਹਰ ਰੋਜ਼ ਦੀ ਤਰ੍ਹਾਂ ਸ਼ਬਦ ਵਿਚਾਰ ਦੀ ਚੱਲ ਰਹੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਵਿਚਾਰਨ ਦਾ ਯਤਨ ਕਰਾਂਗੇ। ਇਹ ਸ਼ਬਦ ਪਵਿੱਤਰ ਅੰਗ ਤਿੰਨ ਸੌ ਪੰਜਾਹ ਤੇ ਦਰਜ ਹੈ ਜੀ। ਗਰੀਬ ਨਵਾਜ ਜੀ ਨੇ ਇਹਨਾਂ ਅੰਮ੍ਰਿਤ ਬਚਨਾਂ ਵਿੱਚ ਜੋ ਸਾਨੂੰ ਸਮਝਾਉਣਾ ਕੀਤਾ, ਜੋ ਸਾਨੂੰ ਪਾਤਸ਼ਾਹ ਨੇ ਸਿੱਖਿਆ ਦਿੱਤੀ ਹੈ, ਅੱਜ ਉਹ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਸੋ ਆਓ, ਜਿਤਨੇ ਵੀ ਆਪ ਜੀ ਗੁਰਮੁਖ ਪਿਆਰੇ ਜੁੜ ਬੈਠੇ ਹੋ, ਕੋਈ ਰਸਨਾ ਵਾਂਝੀ ਨਾ ਹੋਏ, ਬੜੇ ਪਿਆਰ ਅਦਬ ਸਹਿਤ ਸਤਿਗੁਰਾਂ ਦੇ ਚਰਨਾਂ ਦਾ ਧਰੋ ਧਿਆਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਅੰਗ ਸੰਗ ਸਹਾਈ ਹੋ ਕਰਕੇ ਇਹਨਾਂ ਪਾਵਨ ਬਚਨਾਂ ਦੀ ਵਿਚਾਰ ਪਾਤਸ਼ਾਹ ਆਪ ਹੀ ਕਰਵਾ ਲੈਣ। ਪਿਆਰ ਅਦਬ ਸਹਿਤ ਆਖੋ ਜੀ ਸਤਨਾਮ ਸ਼੍ਰੀ ਸਾਹਿਬ ਜੀਓ। ਫੇਰ ਕਰੋ ਕਿਰਪਾ, ਉਚਾਰਨ ਕਰੋ ਜੀ ਸਤਨਾਮ ਸ਼੍ਰੀ ਸਾਹਿਬ ਜੀਓ। ਅੱਜ ਦਾ ਪਾਵਨ ਬਚਨ ਹੈ ਆਸਾ ਮਹੱਲਾ ਪਹਿਲਾ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਰਾਗ ਆਸਾ ਵਿੱਚ ਕਿਰਪਾ ਕਰਦੇ ਆ। ਪਉਣ ਉਪਾਏ ਧਰੀ ਸਭ ਧਰਤੀ, ਜਲ ਅਗਨੀ ਕਾ ਬੰਦ ਕੀਆ। ਕਿ ਉਸ ਪਰਮਾਤਮਾ ਨੇ ਜਦੋਂ ਇਹ ਸ੍ਰਿਸ਼ਟੀ ਬਣਾਈ ਹੈ, ਸਭ ਤੋਂ ਪਹਿਲਾਂ ਪਰਮਾਤਮਾ ਹਵਾ ਨੂੰ ਪੈਦਾ ਕਰਦਾ ਹੈ। ਪੌਣ ਉਪਾਏ, ਪੌਣ ਦਾ ਅਰਥ ਹਵਾ ਹੈ, ਵਾਯੂ।
ਪਰਮਾਤਮਾ ਨੇ ਹਵਾ ਬਣਾਈ, ਵਾਯੂ ਪੈਦਾ ਕੀਤੀ, ਫਿਰ ਪਰਮਾਤਮਾ ਨੇ ਇਸ ਧਰਤੀ ਨੂੰ ਬਣਾਇਆ। ਪੌਣ ਉਪਾਏ ਧਰੀ ਸਭ ਧਰਤੀ, ਇਸ ਧਰਤੀ ਨੂੰ ਮਾਲਕ ਨੇ ਉਹਦੀ ਥਾਂ ਤੇ ਧਰ ਦਿੱਤਾ, ਟਿਕਾ ਦਿੱਤਾ। ਕਿਉਂਕਿ ਜਿੰਨੇ ਵੀ ਤੱਤ ਨੇ, ਹਰ ਇੱਕ ਤੱਤ ਨੂੰ ਮਾਲਕ ਨੇ ਉਹਦੀ ਥਾਂ ਤੇ ਟਿਕਾਇਆ ਹੋਇਆ ਹੈ। ਜਿੰਨਾ ਵੀ ਬ੍ਰਹਿਮੰਡ ਹੈ, ਜੋ ਕੁਝ ਅਸੀਂ ਦੇਖਦੇ ਹਾਂ, ਤੱਕਦੇ ਹਾਂ, ਸੁਣਦੇ ਹਾਂ, ਕਿਉਂਕਿ ਜੋ ਕੁਝ ਅਸੀਂ ਦੇਖਦੇ ਹਾਂ ਉਹ ਤੇ ਸਾਡੇ ਸਾਹਮਣੇ ਆ, ਪਰ ਕਈ ਵਾਰ ਅਸੀਂ ਉਹ ਸੁਣਦੇ ਹਾਂ ਜੋ ਅਸੀਂ ਅੱਖਾਂ ਨਾਲ ਵੇਖਿਆ ਨਹੀਂ ਹੈ। ਜੋ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਦੱਸਿਆ ਵੀ ਇਸ ਦੁਨੀਆ ਤੋਂ ਪਰੇ ਬਹੁਤ ਕੁਝ ਹੈ, ਇਸ ਧਰਤੀ ਤੋਂ ਪਰੇ ਬਹੁਤ ਕੁਝ ਹੈ ਜੋ ਨਜ਼ਰ ਨਹੀਂ ਆਉਂਦਾ। ਭਾਵ ਇੱਕ ਇੱਕ ਗ੍ਰਹਿ ਜੋ ਕੁਝ ਵੀ ਰੱਬ ਨੇ ਬਣਾਇਆ ਹੈ, ਵਾਹਿਗੁਰੂ ਨੇ ਉਹਨੂੰ ਉਹਦੀ ਥਾਂ ਤੇ ਟਿਕਾਇਆ ਹੋਇਆ। ਜਿਵੇਂ ਇਹ ਧਰਤੀ ਰੱਬ ਨੇ ਟਿਕਾਈ ਹੋਈ ਹੈ। ਹੁਣ ਸਾਨੂੰ ਕੀ ਪਤਾ ਹੈ ਧਰਤੀ ਕਿਹਦੇ ਸਹਾਰੇ ਟਿਕੀ ਹੋਈ ਹੈ, ਇਸ ਧਰਤੀ ਦੇ ਹੇਠਾਂ ਕੀ ਕੁਝ ਹੈ। ਚਾਹੇ ਵਿਗਿਆਨਿਕ ਕਹਿਣ ਨੂੰ ਬਹੁਤ ਕੁਝ ਕਹਿੰਦੇ ਆ, ਪਰ ਪ੍ਰੋਪਰ ਤੌਰ ਤੇ ਉਹ ਰੱਬ ਹੀ ਜਾਣਦੇ ਕਿ ਉਹਨੇ ਇਸ ਧਰਤੀ ਦੇ ਹੇਠਾਂ ਰੱਖਿਆ ਕੀ ਹੋਇਆ, ਇਹਨੂੰ ਕਿਵੇਂ ਟਿਕਾਇਆ ਹੋਇਆ। ਗਰੀਬ ਨਵਾਜ ਆਖਦੇ ਆ, ਪੌਣ ਉਪਾਏ ਧਰੀ ਸਭ ਧਰਤੀ। ਫਿਰ ਅੱਗੇ ਆਖਦੇ ਆ, ਜਲ ਅਗਨੀ ਕਾ ਬੰਧ ਕੀਆ, ਜਲ ਪਾਣੀ, ਅਗਨੀ ਅੱਗ। ਫਿਰ ਪਰਮਾਤਮਾ ਨੇ ਇਸ ਪਾਣੀ ਅਤੇ ਅੱਗ ਨੂੰ ਟਿਕਾ ਦਿੱਤਾ। ਪਾਣੀ ਨੂੰ ਉਹਦੀ ਮਰਿਆਦਾ ਵਿੱਚ ਇੱਕ ਨਿਯਮ ਵਿੱਚ ਬੰਨ੍ਹ ਦਿੱਤਾ, ਅੱਗ ਨੂੰ ਵੀ ਉਹਦੀ ਮਰਿਆਦਾ ਵਿੱਚ ਬੰਨ੍ਹ ਦਿੱਤਾ। ਚਾਹੇ ਇਹ ਦੋਵੇਂ ਤੱਤ ਆਪਸ ਵਿੱਚ ਵਿਰੋਧੀ ਨੇ, ਪਾਣੀ ਤੇ ਅਗਨੀ ਦਾ ਕੋਈ ਮੇਲ ਨਹੀਂ ਹੈ। ਜਿੱਥੇ ਪਾਣੀ ਹੈ ਉੱਥੇ ਅੱਗ ਨਹੀਂ ਹੈ, ਜਿੱਥੇ ਅੱਗ ਹੈ ਉੱਥੇ ਪਾਣੀ ਨਹੀਂ ਹੈ। ਪਰ ਉਸ ਪਰਮਾਤਮਾ ਨੇ ਦੋਵਾਂ ਆਪਸੀ ਵਿਰੋਧੀ ਤੱਤਾਂ ਨੂੰ ਇੱਕ ਥਾਂ ਤੇ ਟਿਕਾਇਆ ਹੈ, ਦੋਵਾਂ ਨੂੰ ਇੱਕ ਥਾਂ ਤੇ ਮਿਲਾਇਆ। ਕਿਉਂਕਿ ਜੇ ਇਹਨਾਂ ਦਾ ਮਿਲਾਪ ਨਹੀਂ ਹੁੰਦਾ ਤੇ ਰਚਨਾ ਨਹੀਂ ਹੋ ਸਕਦੀ। ਪੰਜ ਤੱਤਾਂ ਦੇ ਮਿਲਾਪ ਨਾਲ ਹੀ ਤੇ ਸਰੀਰ ਬਣਦੇ ਨੇ ਨਾ। ਪੰਜ ਤੱਤਾਂ ਦਾ ਜਦੋਂ ਮਿਲਾਪ ਹੁੰਦਾ ਹੈ, ਇਹਨਾਂ ਦਾ ਸੰਜੋਗ ਹੁੰਦਾ ਹੈ, ਉਦੋਂ ਹੀ ਇਸ ਸੰਸਾਰ ਦੀ ਰਚਨਾ ਸ਼ੁਰੂ ਹੁੰਦੀ ਹੈ। ਜਿਵੇਂ ਧਰਤੀ ਹੈ, ਹਵਾ ਹੈ, ਅੱਗ ਹੈ, ਪਾਣੀ ਹੈ, ਆਕਾਸ਼ ਹੈ, ਪੰਜ ਤੱਤ ਨੇ। ਪਰਮਾਤਮਾ ਨੇ ਪੰਜ ਤੱਤ ਬਣਾਏ ਆ। ਪੰਜਾਂ ਤੱਤਾਂ ਤੋਂ ਬਾਅਦ ਫਿਰ ਸਭ ਕੁਝ ਬਣਾ ਦਿੱਤਾ ਮਾਲਕ ਨੇ, ਜੋ ਉਹਦੀ ਮੌਜ ਵਿੱਚ ਆਇਆ। ਉਹਨੇ ਕੋਈ ਸੰਸਾਰ ਨੂੰ ਰਚਣ ਲੱਗਿਆ ਸੋਚਿਆ ਨਹੀਂ ਵੀ ਮੈਂ ਆ ਬਣਾਉਣਾ ਹੈ।
ਰੱਬ ਨੇ ਪਹਿਲਾਂ ਕੁਝ ਵੀ ਸੋਚਿਆ ਨਹੀਂ ਸੀ, ਪਲਾਨ ਨਹੀਂ ਸੀ ਕੀਤਾ ਉਹਨੇ। ਉਹਦੀ ਜਿਵੇਂ ਜਿਵੇਂ ਉਹਦੀ ਮੌਜ ਆਉਂਦੀ ਰਹੀ ਨਾ ਜੀ, ਜਿਵੇਂ ਉਹਨੂੰ ਭਾਉਂਦਾ ਰਿਹਾ, ਉਸੇ ਤਰ੍ਹਾਂ ਹੀ ਆਪਣੀ ਸੰਸਾਰ ਦੀ ਰਚਨਾ ਨੂੰ ਕਰਦਾ ਰਿਹਾ, ਕਿਉਂਕਿ ਉਹਨੂੰ ਬਣਾਉਣ ਲੱਗਿਆਂ ਕੋਈ ਜ਼ਿਆਦਾ ਵਕਤ ਥੋੜਾ ਲੱਗਿਆ। ਉਹਨੇ ਇੱਕ ਪਲ ਦੇ ਅੰਦਰ, ਇੱਕ ਨਿਮਖ ਦੇ ਅੰਦਰ ਸਭ ਕੁਝ ਬਣਾ ਦਿੱਤਾ ਜੋ ਉਹਨੂੰ ਚਾਹੀਦਾ ਸੀ, ਜੋ ਉਹਨੂੰ ਚੰਗਾ ਲੱਗਿਆ ਮਾਲਕ ਨੇ। ਸਤਿਗੁਰ ਨੇ ਤਾਂ ਹੀ ਆਖਿਆ ਸੀ ਵੀ ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਦੋਂ ਮਾਲਕ ਦੀ ਮੌਜ ਆਈ ਕੁਝ ਰਚਿਆ ਜਾਏ, ਕੁਝ ਬਣਾਇਆ ਜਾਏ, ਤੇ ਉਹ ਮਾਲਕ ਨੇ ਇੱਕ ਪਲਾਂ ਦੇ ਵਿੱਚ ਹੀ ਸਭ ਕੁਝ ਬਣਾ ਕੇ ਖੜਾ ਕਰ ਦਿੱਤਾ। ਇਸ ਕਰਕੇ ਮਹਾਰਾਜ ਆਖਦੇ ਆ, ਉਹ ਮਾਲਕ ਇੰਨੀ ਵੱਡੀ ਸਮਰੱਥਾ ਦਾ ਮਾਲਕ ਹੈ, ਉਹਨੇ ਪੰਜਾਂ ਤੱਤਾਂ ਜੋ ਤੱਤ ਆਪਸ ਵਿੱਚ ਵਿਰੋਧੀ ਨੇ, ਹੁਣ ਧਰਤੀ ਤੇ ਆਕਾਸ਼ ਵੀ ਆਪਸ ਵਿੱਚ ਵਿਰੋਧੀ ਨੇ, ਪਰ ਮਾਲਕ ਨੇ ਇਹਨਾਂ ਨੂੰ ਵੀ ਬਰਾਬਰ ਇੱਕ ਮੇਲ ਇਹਨਾਂ ਦਾ ਕਰਵਾ ਕੇ, ਸੰਜੋਗ ਕਰਵਾ ਕੇ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਮਹਾਰਾਜ ਆਖਦੇ ਆ, ਪੌਣ ਉਪਾਏ ਧਰੀ ਸਭ ਧਰਤੀ, ਜਲ ਅਗਨੀ ਕਾ ਬੰਦ ਕੀਆ। ਫਿਰ ਅੱਗੇ ਆਖਦੇ ਆ, ਅੰਦੁਲੈ ਦਹਿ ਸਿਰ ਮੂੰਡ ਕਟਾਇਆ, ਰਾਵਣ ਮਾਰ ਕਿਆ ਵੱਡਾ ਭਇਆ। ਸਤਿਗੁਰੂ ਜੀ ਆਖਦੇ ਆ, ਭਾਈ ਇਹ ਨਾ ਸੋਚ ਲਿਓ ਕਿ ਉਸ ਪਰਮਾਤਮਾ ਨੇ ਉਹ ਰਾਵਣ ਨੂੰ ਮਾਰ ਕੇ ਬਹੁਤ ਵੱਡਾ ਬਣ ਗਿਆ। ਜੇ ਉਹ ਰਾਵਣ ਨੂੰ ਨਾ ਮਾਰਦਾ, ਵੱਡਾ ਤਾਂ ਵੀ ਸੀ ਉਹ। ਇਹ ਨਹੀਂ, ਇੱਥੇ ਇਸ ਸ਼ਬਦ ਵਿੱਚ ਕੁਝ ਉਦਾਹਰਨਾਂ ਦਿੱਤੀਆਂ ਮਾਲਕ ਨੇ, ਕੁਝ ਉਹਨਾਂ ਦਾ ਜ਼ਿਕਰ ਕੀਤਾ। ਜਿਵੇਂ ਅਸੀਂ ਕੋਈ ਮਨੁੱਖ ਆਪਣੀ ਜ਼ਿੰਦਗੀ ਵਿੱਚ ਕੋਈ ਕੰਮ ਕਰਦਾ ਸੀ, ਕਹਿ ਦਿੰਦੇ ਬੰਦੇ ਬੜਾ ਵੱਡਾ ਕੰਮ ਕੀਤਾ, ਉਹ ਆਪਣੇ ਕੰਮ ਕਰਕੇ ਵੱਡਾ ਬਣ ਜਾਂਦਾ। ਪਰ ਮਹਾਰਾਜ ਆਖਦੇ ਆ ਵੀ ਜਿਹੜਾ ਪਰਮਾਤਮਾ ਉਹ ਤੇ ਪਹਿਲਾਂ ਹੀ ਵੱਡਾ ਹੈ। ਇਹ ਨਹੀਂ ਉਹਨੂੰ ਆਪਣੇ ਆਪਣੀ ਵਡਿਆਈ ਕਰਵਾਉਣ ਲਈ ਉਹਨੂੰ ਕੁਝ ਉਹਨੂੰ ਕੋਈ ਵੱਡੇ ਕੰਮ ਕਰਨੇ ਪੈਣੇ ਨਹੀਂ, ਉਹ ਭਾਵੇਂ ਕੁਝ ਨਾ ਕਰੇ, ਉਹ ਵੱਡੇ ਤੋਂ ਵੱਡਾ ਹੀ ਹੈ। ਉਹਦੀ ਵਡਿਆਈ ਆਪਣੇ ਆਪ ਵਿੱਚ ਬਹੁਤ ਵੱਡੀ ਹੈ। ਬੰਦੇ ਨੂੰ ਕੁਝ ਕਰਨ ਲਈ, ਆਪਣੇ ਆਪ ਨੂੰ ਵੱਡਾ ਬਣਾਉਣ ਲਈ ਨੂੰ ਕੁਝ ਕਰਨਾ ਪੈਂਦਾ ਹੈ ਇਨਸਾਨ ਨੂੰ। ਰੱਬ ਨੂੰ ਆਪਣੇ ਆਪ ਨੂੰ ਦੁਨੀਆ ਵਿੱਚ ਵੱਡਾ ਅਖਵਾਉਣ ਲਈ ਕੁਝ ਕਰਨ ਦੀ ਲੋੜ ਨਹੀਂ ਹੈ, ਉਹ ਪਰਮਾਤਮਾ ਪਹਿਲਾਂ ਤੋਂ ਹੀ ਸਭ ਤੋਂ ਵੱਡਾ ਹੈ। ਇੱਥੇ ਤਾਂ ਗੁਰੂ ਨਾਨਕ ਦੇਵ ਜੀ ਆਖਦੇ ਆ, ਅੰਦੁਲੈ ਦਹਿ ਸਿਰ ਮੂੰਡ ਕਟਾਇਆ, ਰਾਵਣ ਜਿਹਦੀ ਮੱਤ ਮਾਰੀ ਗਈ, ਅਕਲ ਵਿੱਚ ਅੰਨਾ ਹੋਇਆ ਬੰਦਾ, ਮਹਾਰਾਜ ਆਖਦਿਆ ਇਹਨੇ ਆਪਣਾ ਸਰਵਨਾਸ਼ ਆਪ ਕਰਵਾਇਆ। ਰੱਬ ਨੇ ਇਹਨੂੰ ਤਾਕਤਾਂ ਵੀ ਦਿੱਤੀਆਂ, ਰੱਬ ਨੇ ਇਹਨੂੰ ਬਹੁਤ ਕੁਝ ਦਿੱਤਾ, ਪਰ ਜਦੋਂ ਬੰਦੇ ਦੀ ਮੱਤ ਮਾਰੀ ਜਾਂਦੀ ਹੈ, ਅਕਲ ਮਾਰੀ ਜਾਂਦੀ ਹੈ, ਫਿਰ ਪਰਮਾਤਮਾ ਉਸ ਜਿੱਥੋਂ ਸਭ ਕੁਝ ਮਿਲਿਆ ਹੁੰਦਾ ਉਸੇ ਪਰਮਾਤਮਾ ਨਾਲ ਮੱਥਾ ਲਾ ਬੈਠਦਾ। ਸਤਿਗੁਰੂ ਜੀ ਆਖਦੇ ਆ, ਅੰਧੁਲੈ ਦਹਿ ਸਿਰ, ਦਹਿ ਸਿਰ ਤੋਂ ਭਾਵ ਹੈ ਦਸਾਂ ਸਿਰਾਂ ਵਾਲਾ ਰਾਵਣ। ਅੰਧੁਲੈ ਦਹਿ ਸਿਰ ਮੂੰਡ ਕਟਾਇਆ, ਆਪਣਾ ਸਿਰ ਵਢਾ ਕੇ ਬਹਿ ਗਿਆ, ਆਪਣਾ ਸਰਵਨਾਸ਼ ਕਰਵਾ ਕੇ ਬਹਿ ਗਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਦੇਖੋ ਤੁਸੀਂ, ਉਹ ਰਾਵਣ ਆਪਣਾ ਸਿਰ ਵਢਾ ਕਰਕੇ ਉਹਦਾ ਤੇ ਦੁਨੀਆ ਤੋਂ ਅੰਤ ਹੋ ਗਿਆ, ਚਲਾ ਗਿਆ। ਪਰ ਜਿਹੜੇ ਬੰਦਿਆਂ ਨੇ ਵੇਖਿਆ ਅਭੀ ਪ੍ਰਮਾਤਮਾ ਨੇ ਰਾਵਣ ਦਾ ਸੰਘਾਰ ਕਰ ਦਿੱਤਾ, ਰੱਬ ਤੇ ਬਹੁਤ ਵੱਡਾ ਬਣ ਗਿਆ। ਮਹਾਰਾਜ ਆਖਦੇ ਆ, ਇਹ ਸ਼ਬਦ ਨਹੀਂ ਕਹਿਣੇ ਕਿ ਇਕੱਲੇ ਰਾਵਣ ਨੂੰ ਮਾਰ ਕੇ ਰੱਬ ਵੱਡਾ ਬਣਿਆ, ਉਹਦੀ ਤਾਕਤ ਹੀ ਬਹੁਤ ਵੱਡੀ ਹੈ। ਇਸ ਕਰਕੇ ਰਾਵਣ ਮਾਰ ਕਿਆ ਵੱਡਾ ਭਇਆ। ਹਜ਼ੂਰ ਨੇ ਇੱਕ ਸਵਾਲੀਆ ਨਿਸ਼ਾਨ ਕੀਤਾ ਇੱਥੇ ਕਿ ਕਦੀ ਇਹ ਸ਼ਬਦ ਮਤ ਨਹੀਂ ਕਹਿਣੇ ਪਰਮਾਤਮਾ ਫਲਾਣੇ ਕੰਮ ਕਰਕੇ ਵੱਡਾ ਹੋਇਆ। ਰਾਵਣ ਨੂੰ ਦੁਨੀਆ ਵੱਡਾ ਮੰਨਦੀ ਹੋਵੇ ਵੀ ਤਾਕਤ ਵਿੱਚ ਬਹੁਤ ਵੱਡਾ ਸੀ, ਉਹਦੇ ਕੋਲ ਸ਼ਕਤੀਆਂ ਸਨ, ਬਹੁਤ ਕੁਝ ਸੀ, ਪਰ ਇਹ ਨਹੀਂ ਹੈ ਕਿ ਜੇ ਉਹਦਾ ਸੰਘਾਰ ਹੋਇਆ ਤੇ ਉਹਦਾ ਸੰਘਾਰ ਕਰਨ ਵਾਲਾ ਉਹਦੇ ਕਰਕੇ ਵੱਡਾ ਬਣਿਆ, ਉਹਦੇ ਉਹਨੂੰ ਮਾਰਨ ਕਰਕੇ ਵੱਡਾ ਨਹੀਂ ਬਣਿਆ। ਕਿਉਂਕਿ ਰੱਬ ਦਾ ਇੱਕ ਨਿਯਮ ਹੈ, ਜਿਹੜਾ ਬੰਦਾ ਹੰਕਾਰ ਵਿੱਚ ਆ ਕੇ ਅੱਤ ਚੁੱਕਣੀ ਸ਼ੁਰੂ ਕਰ ਦਿੱਤਾ, ਉਹਦਾ ਅੰਤ ਹੁੰਦਾ ਹੀ ਹੁੰਦਾ ਹੈ। ਇਹ ਚਾਹੇ ਰਾਵਣ ਸੀ, ਚਾਹੇ ਕੋਈ ਵੀ ਹੁੰਦਾ, ਜੇ ਉਹਨੇ ਵੀ ਆ ਕੰਮ ਕਰਨੇ ਸੀ ਤੇ ਅੰਤ ਉਹਦਾ ਵੀ ਹੋਣਾ ਸੀ। ਇਸ ਕਰਕੇ ਕੇਵਲ ਰਾਵਣ ਨੂੰ ਮਾਰ ਕੇ ਰੱਬ ਵੱਡਾ ਨਹੀਂ ਬਣਿਆ। ਫਿਰ ਅਗਲੇ ਅਗਲਾ ਬਚਨ ਮਹਾਰਾਜ ਆਖਦੇ ਆ, ਸੱਚੇ ਪਾਤਸ਼ਾਹ ਜੀ ਹਜ਼ੂਰ ਕਹਿਣ ਲੱਗੇ, ਕਿਆ ਉਪਮਾ ਤੇਰੀ ਆਖੀ ਜਾਏ, ਹੇ ਰੱਬ ਜੀ ਤੇਰੀ ਵਡਿਆਈ ਕਿੰਨੀ ਕੁ ਆਖੀ ਜਾਏ। ਤੁਹਾਡੀ ਉਪਮਾ, ਤੁਹਾਡੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਤੂੰ ਸਰਬੇ ਪੂਰ ਰਹਿਆ ਲਿਵ ਲਾਏ। ਰੱਬ ਜੀ ਤੁਸੀਂ ਸਰਬੱਤ ਵਿੱਚ ਸਮਾਏ ਹੋਏ ਹੋ, ਤੁਸੀਂ ਸਰਬੱਤ ਵਿੱਚ ਰਮੇ ਹੋਏ ਹੋ, ਇੱਕ ਥਾਂ ਤੇ ਨਹੀਂ ਹੈ ਤੁਹਾਡਾ ਵਾਸਾ। ਜਿੰਨਾ ਕੁਝ ਤੁਸੀਂ ਬਣਾਇਆ ਹੈ, ਆਪਣੀ ਬਣਾਈ ਹੋਈ ਇੱਕ ਇੱਕ ਚੀਜ਼ ਵਿੱਚ ਰੱਬ ਜੀ ਤੁਸੀਂ ਆਪਣਾ ਆਪਾ ਟਿਕਾਇਆ ਹੋਇਆ ਹੈ। ਹਾਂ, ਜੋ ਤੁਸਾਂ ਬਣਾਇਆ ਹੈ, ਉਹਨਾਂ ਵਿੱਚ ਕੋਈ ਵਿਰਲੇ ਹੁੰਦੇ ਆ ਜਿਹੜੇ ਹਰ ਪਲ ਤੁਹਾਡੇ ਨਾਲ ਆਪਣੀ ਲਿਵ ਜੋੜੀ ਰੱਖਦੇ ਆ। ਸਾਰੇ ਨਹੀਂ ਆ, ਬਹੁਤ ਥੋੜੇ ਆ ਜਿਨ੍ਹਾਂ ਨੂੰ ਪਰਮਾਤਮਾ ਦੇ ਭੈ ਵਿੱਚ ਰਹਿਣਾ ਆਉਂਦਾ, ਜਿਨ੍ਹਾਂ ਨੇ ਪਰਮਾਤਮਾ ਦੀ ਰਜ਼ਾ ਤੇ ਉਸ ਮਾਲਕ ਦੇ ਹੁਕਮ ਨੂੰ ਮੰਨਿਆ, ਜਿਨ੍ਹਾਂ ਨੇ ਮਨ ਵਿੱਚ ਸੋਚਿਆ ਵੀ ਰੱਬ ਤੋਂ ਵੱਡਾ ਤੇ ਕੋਈ ਨਹੀਂ ਹੈ, ਅਸੀਂ ਆਪਣੇ ਵੱਡੇ ਦੇ ਨਾਲ ਹੀ ਲਿਵ ਜੋੜਨੀ ਹੈ। ਹਜ਼ੂਰ ਆਖਦਿਆ ਬਣਾਏ ਤੇ ਮਨਮੁਖ ਵੀ ਤੇ ਰੱਬ ਨੇ ਬਣਾਏ ਆ, ਉਹ ਰਾਵਣ ਨੂੰ ਵੀ ਤੇ ਰੱਬ ਨੇ ਪੈਦਾ ਕੀਤਾ ਸੀ। ਪਰ ਰਾਵਣ ਜਦੋਂ ਆਪਣੀ ਹਉਮੈ ਵਿੱਚ ਆ ਜਾਂਦਾ ਹੈ, ਉਸ ਰੱਬ ਨਾਲੋਂ ਉਹਦੀ ਲਿਵ ਟੁੱਟ ਜਾਂਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ, ਔਰ ਇਹਦੇ ਵਿੱਚ ਜੇ ਕਿਹਾ ਜਾਵੇ ਵੀ ਲੈ ਰੱਬ ਨੇ ਬਣਾਇਆ, ਸਾਰੀ ਸ੍ਰਿਸ਼ਟੀ ਰੱਬ ਨੇ ਬਣਾਈ, ਬਸ ਇਹਦੇ ਵਿੱਚ ਜਿਨ੍ਹਾਂ ਨੂੰ ਇਸ ਚੀਜ਼ ਦਾ ਭੇਦ ਆ ਗਿਆ ਕਿ ਉਹ ਰੱਬ ਹੀ ਵੱਡਾ ਹੈ, ਕੋਈ ਬੰਦਾ ਤਾਕਤਾਂ ਕਰਕੇ ਸਮਰੱਥਾ ਕਰਕੇ ਵੱਡਾ ਨਹੀਂ ਬਣ ਸਕਦਾ। ਜਿਹੜੇ ਨਿਮਰਤਾ ਵਿੱਚ ਰਹੇ ਉਹੀ ਫਿਰ ਗੁਰੂ ਨਾਲ ਆਪਣੀ ਲਿਵ ਜੋੜੀ ਰੱਖਦੇ। ਮਹਾਰਾਜ ਕਹਿ ਰਹੇ ਆ, ਤੂੰ ਸਰਬੇ ਪੂਰ ਰਹਿਆ ਲਿਵ ਲਾਏ। ਹੇ ਰੱਬ ਜੀ, ਤੁਸੀਂ ਸਰਬੱਤ ਵਿੱਚ ਪੂਰ ਹੋ। ਪੂਰ ਰਹੇ ਹੋ ਤੋਂ ਭਾਵ ਹੁੰਦਾ ਹੈ ਕਿ ਕਿਸੇ ਥਾਂ ਤੇ ਵੱਧ ਘੱਟ ਨਾ ਹੋਣਾ। ਉਹ ਪਰਮਾਤਮਾ ਜਿੱਥੇ ਵੀ ਹੈ ਉਹ ਬਰਾਬਰ ਹੈ, ਉਹਨੇ ਕਦੀ ਫਰਕ ਨਹੀਂ ਪਾਇਆ ਕਿਸੇ ਸ਼ਖਸ ਦੇ ਨਾਲ ਵੀ। ਜਿੰਨੇ ਉਹਨੇ ਜੀਵ ਪੈਦਾ ਕੀਤਾ ਰੱਬ ਨੇ, ਇਹ ਨਹੀਂ ਵੀ ਮੈਂ ਫਲਾਣੇ ਜੀਵ ਵਿੱਚ ਮੈਂ ਥੋੜਾ ਰਹਿਣਾ, ਫਲਾਣੇ ਜੀਵ ਵਿੱਚ ਮੈਂ ਜ਼ਿਆਦਾ ਰਹਿਣਾ, ਨਹੀਂ, ਉਹ ਬਰਾਬਰ ਰਮਿਆ ਹੋਇਆ ਹਰ ਇੱਕ ਚੀਜ਼ ਵਿੱਚ ਜੋ ਉਹਨੇ ਪੈਦਾ ਕੀਤੀ ਹੈ, ਬਸ ਉਹਦੇ ਵਿੱਚ ਜੋ ਉਹਨੇ ਰੱਬ ਨੇ ਬਣਾਇਆ, ਕਿਸੇ ਵਿੱਚ ਵੱਧ ਘੱਟ ਨਹੀਂ ਹੈ। ਸਤਿਗੁਰੂ ਜੀ ਆਖਦੇ ਹੈ ਉਹ ਹਰ ਇੱਕ ਦੇ ਅੰਦਰ, ਕਿਸੇ ਨੂੰ ਆਪਣੇ ਅੰਦਰ ਘੱਟ ਪ੍ਰਤੀਤ ਹੁੰਦਾ, ਕਿਸੇ ਨੂੰ ਜ਼ਿਆਦਾ ਪ੍ਰਤੀਤ ਹੁੰਦਾ, ਪਰ ਇਹ ਬੰਦੇ ਦੀ ਅਵਸਥਾ ਤੇ ਅਕੋਰਡਿੰਗ ਗੱਲ ਹੁੰਦੀ ਹੈ। ਰੱਬ ਵੱਲੋਂ ਤੇ ਕੋਈ ਵਿਤਕਰਾ ਨਹੀਂ ਕੀਤਾ ਗਿਆ, ਰੱਬ ਸਾਰਿਆਂ ਵਿੱਚ ਬਰਾਬਰ ਹੀ ਰਮਿਆ ਹੋਇਆ, ਉਹ ਸਾਰੀਆਂ ਥਾਵਾਂ ਤੇ ਇੱਕੋ ਸਮਾਨ ਹੈ। ਹਜ਼ੂਰ ਆਖਦਿਆ ਤੂੰ ਸਰਬੇ ਪੂਰ ਰਹਿਆ ਲਿਵ ਲਾਏ ਰਹਾਉ। ਫਿਰ ਅੱਗੇ ਆਖਦਿਆ ਜੀ ਉਪਾਏ ਜੁਗਤ ਹੱਥ ਕੀਨੀ, ਕਾਲੀ ਨੱਥ ਕਿਆ ਵੱਡਾ ਪਿਆ। ਮਹਾਰਾਜ ਜੀ ਤੁਸੀਂ ਨਾ ਜੀ ਉਪਾਏ, ਜੀ ਉਪਾਏ ਤੋਂ ਭਾਵ ਹੁੰਦਾ ਜੀ ਪੈਦਾ ਕਰਨੇ, ਉਪਾਏ ਤੋਂ ਭਾਵ ਹੈ ਪੈਦਾ ਕਰਨਾ, ਸਿਰਜਣਾ ਕਰਨੀ। ਜਿੰਨੇ ਵੀ ਜੀਵ ਅਸੀਂ ਵੀ ਵਿੱਚ ਆਂ, ਰੱਬ ਜੀ ਤੁਸੀਂ ਇੱਕ ਜੁਗਤ ਦੇ ਨਾਲ ਨਾ ਇਹ ਸਾਰੇ ਜੀ ਪੈਦਾ ਕੀਤੇ, ਤੁਸੀਂ ਇਹ ਜੁਗਤ ਕਿਸੇ ਹੋਰ ਦੇ ਹੱਥ ਵਿੱਚ ਨਹੀਂ ਦਿੱਤੀ।
ਸ੍ਰਿਸ਼ਟੀ ਨੂੰ ਬਣਾਉਣ ਦੀ, ਇਹ ਜੁਗਤ ਕੇਵਲ ਤੇ ਕੇਵਲ ਤੁਹਾਡੇ ਕੋਲ ਹੈ, ਹੋਰ ਕਿਸੇ ਕੋਲ ਇਹ ਜੁਗਤ ਨਹੀਂ ਹੈ, ਸਮਰੱਥਾ ਨਹੀਂ ਹੈ ਕਿ ਜਿਹੜਾ ਇਸ ਸੰਸਾਰ ਨੂੰ ਰਚ ਦੇਵੇ, ਬਣਾ ਦੇਵੇ, ਜੀਵਾਂ ਨੂੰ ਪੈਦਾ ਕਰ ਦੇਵੇ, ਉਹਨਾਂ ਸਰਵਨਾਸ਼ ਕਰ ਦੇਵੇ। ਨਹੀਂ, ਇਹ ਸਭ ਕੁਝ ਰੱਬ ਜੀ ਤੁਹਾ ਤੁਸੀਂ ਆਪਣੇ ਹੱਥ ਵਿੱਚ ਲਿਆ ਹੋਇਆ ਸਾਰੀ ਤਾਕਤ ਨੂੰ। ਫਿਰ ਅੱਗੇ ਆਖਦੇ ਆ ਕਾਲੀ ਨੱਥ ਕਿਆ ਵੱਡਾ ਭਇਆ। ਕਾਲੀ ਨੱਥ, ਇਹ ਵੀ ਇੱਕ ਸਾਖੀ ਜੁੜੀ ਹੈ ਇਹਦੇ ਨਾਲ ਵੀ। ਜਿਵੇਂ ਪਹਿਲਾਂ ਬੇਨਤੀ ਕੀਤੀ ਵੀ ਕੁਝ ਉਦਾਹਰਨਾਂ ਦਿੱਤੀਆਂ ਗਈਆਂ ਨੇ, ਜਿਵੇਂ ਪਹਿਲਾਂ ਉਦਾਹਰਨ ਰਾਵਣ ਦੀ ਆ ਗਈ ਹੈ ਵੀ ਰਾਵਣ ਨੂੰ ਮਾਰ ਕੇ ਰੱਬ ਵੱਡਾ ਨਹੀਂ ਬਣਿਆ। ਉਸੇ ਤਰ੍ਹਾਂ ਕਾਲੀ ਇੱਕ ਨਾਗ ਸੀ, ਕ੍ਰਿਸ਼ਨ ਜੀ ਦੇ ਸਮੇਂ ਯਮੁਨਾ ਚੋਂ ਨਿਕਲਦਾ ਤੇ ਕਾਲੀ ਕਾਲੀ ਨਾਗ ਦਾ ਸੰਘਾਰ ਕਰਦਾ ਕ੍ਰਿਸ਼ਨ ਜੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਖਦੇ ਆ ਕਿ ਰੱਬ ਨੇ, ਪਰਮਾਤਮਾ ਨੇ ਜੇ ਇਸ ਸੰਸਾਰ ਵਿੱਚ ਆਪਣੇ ਅਵਤਾਰ ਪੈਦਾ ਕੀਤੇ ਆ, ਜੇ ਉਹਨਾਂ ਰਾਹੀਂ ਉਹ ਕਾਲੀ ਨਾਗ ਦਾ ਸੰਘਾਰ ਕਰਦਾ, ਉਹਨੂੰ ਨੱਥ ਪਾਉਂਦਾ, ਕਾਲੀ ਨੱਥ ਕਿਆ ਵੱਡਾ ਭਇਆ। ਜੇ ਉਹਨੂੰ ਨੱਥ ਪਾਉਂਦਾ ਹੈ, ਕੇਵਲ ਰੱਬ ਉਹਨੂੰ ਨੱਥ ਪਾਉਣ ਕਰਕੇ ਵੱਡਾ ਨਹੀਂ ਬਣ ਗਿਆ। ਇੱਥੇ ਕਰਮ ਗਿਣੇ ਕੁਝ ਕਿ ਉਹ ਆਪਣੇ ਆਪ ਵਿੱਚ ਵੱਡਾ ਹੈ, ਪਰ ਜਿਹੜਾ ਕੋਈ ਸ਼ਖਸ ਕਵੇ ਵੀ ਤ੍ਰੇਤੇ ਵਿੱਚ ਆ ਕੀਤਾ ਰੱਬ ਤਾਂ ਵੱਡਾ ਹੋ ਗਿਆ। ਹੁਣ ਰਾਵਣ ਤ੍ਰੇਤੇ ਵਿੱਚ ਆਉਂਦਾ ਹੈ ਤੇ ਕਾਲੀ ਦੁਆਪਰ ਵਿੱਚ ਹੈ। ਯੁੱਗਾਂ ਦਾ ਫਰਕ ਹੈ। ਹਰ ਇੱਕ ਯੁੱਗ ਵਿੱਚ ਜਿਹਨੇ ਜਿਹਨੇ ਰੱਬ ਨੂੰ ਕੁਝ ਇਹੋ ਜਿਹੇ ਕੌਤਕ ਕਰਦਿਆਂ ਦੇਖਿਆ, ਉਹਨੇ ਵੱਡਾ ਕਹਿ ਦਿੱਤਾ। ਗੁਰੂ ਨਾਨਕ ਜੀ ਬਸ ਇੰਨਾ ਸਮਝਾਉਣਾ ਚਾਹੁੰਦੇ ਆ ਕਿ ਰੱਬ ਬਸ ਵੱਡਾ ਹੀ ਵੱਡਾ ਹੈ। ਕੋਈ ਇੱਕ ਕੰਮ ਉਹਦਾ ਵੱਡਾ ਵੇਖ ਕੇ ਨਹੀਂ ਕਿਹਾ ਜਾ ਸਕਦਾ ਵੀ ਰੱਬ ਇਸ ਕੰਮ ਕਰਕੇ ਵੱਡਾ ਬਣਿਆ। ਬਸ ਇਹ ਤੇ ਉਹਦੇ ਛੋਟੇ ਛੋਟੇ ਕੰਮ ਨੇ, ਉਹਦੇ ਅੱਗੇ ਕੀ ਚੀਜ਼ਾਂ ਨੇ, ਕੁਝ ਵੀ ਨਹੀਂ ਉਹਦੇ ਅੱਗੇ ਆਤੇ। ਸਤਿਗੁਰੂ ਜੀ ਆਖਦੇ ਆ ਕਾਲੀ ਨੱਥ ਕਿਆ ਵੱਡਾ ਭਇਆ। ਫਿਰ ਅੱਗੇ ਆਖਦੇ ਆ ਕਿਸ ਤੂੰ ਪੁਰਖ ਜੋਰੂ ਕੌਣ ਕਹੀਐ, ਸਰਬ ਨਿਰੰਤਰ ਰਵ ਰਹਿਆ। ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਤੁਸੀਂ ਐਸੇ ਪਰਮ ਪੁਰਖ ਹੋ, ਕਰਤਾ ਪੁਰਖ ਹੋ, ਤੁਸੀਂ ਸੰਸਾਰ ਵਿੱਚ ਕਿਸੇ ਜੀਵ ਦੇ ਖਾਸ ਖਸਮ ਨਹੀਂ ਹੋ। ਕਿਸ ਤੂੰ ਪੁਰਖ ਜੋਰੂ ਕੌਣ ਕਹੀਐ। ਜੋਰੂ ਦਾ ਅਰਥ ਇਸਤਰੀ ਹੈ, ਪਤਨੀ, ਪੁਰਖ ਦਾ ਅਰਥ ਹੈ ਪਤੀ।
ਵੈਸੇ ਜਦੋਂ ਅਸੀਂ ਬਾਣੀ ਵਿੱਚ ਪੜ੍ਹਦੇ ਹਾਂ, ਬਾਣੀ ਵਿੱਚ ਤੇਈ ਵਚਨ ਆਉਂਦੇ ਆ ਵੀ ਏਕ ਕੰਤ ਬਾਕੀ ਸਭੈ ਨਾਰ, ਵੀ ਬਾਕੀ ਸਾਰੀਆਂ ਇਸਤਰੀਆਂ ਨੇ, ਇਹਨਾਂ ਸਾਰਿਆਂ ਦਾ ਪਤੀ ਇੱਕੋ ਇੱਕ ਪਰਮਾਤਮਾ ਹੈ, ਵਾਹਿਗੁਰੂ ਹੈ। ਪਰ ਇੱਥੇ ਮਹਾਰਾਜ ਕਹਿ ਰਿਹਾ ਵੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਉਹ ਪਰਮਾਤਮਾ ਇੱਕੋ ਪਤੀ ਹੈ, ਬਾਕੀ ਸਾਰੀਆਂ ਉਹਦੀਆਂ ਪਤਨੀਆਂ ਨੇ। ਮਹਾਰਾਜ ਆਖਦੇ ਆ, ਪਰ ਕੋਈ ਇਹ ਨਹੀਂ ਕਹਿ ਸਕਦਾ ਬੰਦਾ ਹੱਥ ਖੜਾ ਕਰਕੇ ਕਿ ਰੱਬ ਬਸ ਮੇਰਾ ਹੈ, ਉਹ ਮੇਰਾ ਖਾਸ ਖਸਮ ਹੈ, ਮੇਰਾ ਮਾਲਕ ਖਾਸ ਹੈ, ਬਾਕੀਆਂ ਦੀ ਪਰਵਾਹ ਨਹੀਂ ਕਰਦਾ। ਮਹਾਰਾਜ ਆਖਦੇ ਕਿਸੇ ਇੱਕ ਦਾ ਖਾਸ ਨਹੀਂ ਹੈ, ਉਹ ਸਾਰਿਆਂ ਦਾ ਹੀ ਹੈ। ਜਿਹੜਾ ਜਿੰਨਾ ਰੱਬ ਨੂੰ ਪਿਆਰ ਕਰਦਾ ਹੈ ਉਹ ਉਹਦੇ ਲਈ ਖਾਸ ਹੈ, ਜਿੰਨਾ ਕੋਈ ਨੂੰ ਪਿਆਰ ਕਰਦਾ ਹੈ। ਸਤਿਗੁਰ ਜੀ ਆਖਦੇ ਕਿਸ ਤੂੰ ਪੁਰਖ ਜੋਰੂ ਕੌਣ ਕਹੀਐ। ਤੇ ਸਤਿਗੁਰ ਜੀ ਕੋਈ ਕਿਸੇ ਨੂੰ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਇਹ ਮੇਰੀ ਖਾਸ ਪਤਨੀ ਹੈ। ਭਾਵ ਜਿੰਨੇ ਜੀਵ ਨੇ ਕਿ ਇਹ ਮੇਰਾ ਖਾਸ ਹੈ। ਸਤਿਗੁਰੂ ਜੀ ਆਖਦੇ ਆ ਰੱਬ ਜੀਓ ਤੁਹਾਡੀ ਸਮਰੱਥਾ ਹੀ ਇੰਨੀ ਹੈ, ਤੁਸੀਂ ਸਾਰਿਆਂ ਲਈ ਬਰਾਬਰ ਹੋ। ਹਾਂ, ਇਹ ਹੋ ਸਕਦਾ ਹੈ ਕਿ ਕੋਈ ਤੁਹਾਡੇ ਨਾਮ ਨੂੰ ਜਪਦਾ, ਤੁਹਾਡੀ ਬੰਦਗੀ ਕਰਦਾ ਹੈ, ਕਿਉਂਕਿ ਜਿਹੜਾ ਨਾਮ ਜਪੇਗਾ ਉਹ ਤੇ ਤੁਹਾਨੂੰ ਪਿਆਰਾ ਲੱਗੇਗਾ ਲੱਗੇਗਾ, ਇਹ ਤੇ ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਜਿਹੜਾ ਤੁਹਾਡਾ ਨਾਮ ਜਪੇਗਾ ਉਹ ਤੇ ਤੁਹਾਨੂੰ ਪਿਆਰਾ ਲੱਗਣਾ ਹੀ ਲੱਗਣਾ ਹੈ। ਤੇ ਜਿਹੜਾ ਤੁਹਾਡੇ ਹੁਕਮ ਨੂੰ ਮੰਨਦਾ, ਤੁਹਾਡੀ ਰਜ਼ਾ ਵਿੱਚ ਰਹਿੰਦਾ, ਉਹ ਵੀ ਤੁਹਾਨੂੰ ਪਿਆਰਾ ਲੱਗਣਾ ਹੈ। ਕਿਉਂਕਿ ਮਹਾਰਾਜ ਨੇ ਬਚਨ ਬਾਣੀ ਵਿੱਚ ਹੀ ਕਹੇ ਆ ਨਾ, ਜਿੱਥੇ ਸਤਿਗੁਰੂ ਜੀ ਆਖਦੇ ਆ ਵਾਹੋ ਵਾਹੋ ਕਰਹਿ ਸੇ ਜਨ ਸੋਹਣੇ। ਜਿਹੜਾ ਮੇਰਾ ਨਾਮ ਜਪਦਾ, ਬੰਦਗੀ ਕਰਦਾ, ਉਹ ਮੈਨੂੰ ਸੋਹਣਾ ਲੱਗਦਾ, ਉਹ ਮੈਨੂੰ ਪਿਆਰਾ ਲੱਗਦਾ। ਸਤਿਗੁਰੂ ਜੀ ਆਖਦੇ ਜੇ ਪਰਮਾਤਮਾ ਕਿਸੇ ਇੱਕ ਦਾ ਖਾਸ ਨਹੀਂ ਹੈ, ਨਾ ਉਹ ਕਿਸੇ ਦਾ ਖਾਸ ਖਸਮ ਹੈ, ਨਾ ਉਹਦੀ ਖਾਸ ਕੋਈ ਪਤਨੀ ਹੈ, ਤੇ ਸਤਿਗੁਰੂ ਜੀ ਆਖਦੇ ਆ ਭਾਈ ਇਹਦਾ ਮਤਲਬ ਇਹੀ ਹੈ ਸਰਬ ਨਿਰੰਤਰ ਰਵ ਰਹਿਆ, ਉਹ ਹਰ ਇੱਕ ਪੁਰਖ ਵਿੱਚ, ਹਰ ਇੱਕ ਇਸਤਰੀ ਵਿੱਚ ਉਹ ਬਰਾਬਰ ਹੀ ਰਮਿਆ ਹੋਇਆ ਹੈ। ਇਹ ਕੋਈ ਇਸਤਰੀ ਨਹੀਂ ਕਹਿ ਸਕਦੀ ਵੀ ਮੇਰੇ ਵਿੱਚ ਜ਼ਿਆਦਾ ਹੈ, ਤੇਰੇ ਵਿੱਚ ਘੱਟ ਹੈ। ਹੋ ਹਰ ਇੱਕ ਦਾ ਬਰਾਬਰ ਹੀ ਹੈ। ਬਸ ਇਹ ਹੈ ਉਹਨਾਂ ਵਿੱਚੋਂ ਜਿਹੜਾ ਪਰਮਾਤਮਾ ਦੇ ਹੁਕਮ ਨੂੰ ਮੰਨਦਾ, ਉਹ ਪਰਮਾਤਮਾ ਦੀ ਖਾਸ ਇਸਤਰੀ ਦੀ ਲਾਈਨ ਵਿੱਚ ਖੜੀ ਹੋ ਜਾਂਦੀ ਹੈ। ਉਹ ਜੀਵ ਰੱਬ ਦੇ ਪਿਆਰਿਆਂ ਦੀ ਕਤਾਰ ਵਿੱਚ ਖੜਾ ਹੋ ਜਾਂਦਾ ਹੈ। ਫਿਰ ਅੱਗੇ ਮਹਾਰਾਜ ਆਖਦੇ ਆ ਨਾਲ ਕੁਟੰਬ ਸਾਥ ਵਰਦਾਤਾ। ਉਹਦੀ ਉਪਮਾ ਕਿੰਨੀ ਕੁ ਹੈ ਉਸ ਅਕਾਲ ਪੁਰਖ ਦੀ। ਨਾਲ ਦਾ ਅਰਥ ਇੱਥੇ ਨਾਲ ਹੀ ਹੈ ਜੀ।
ਕੁਟੰਬ ਦਾ ਅਰਥ ਹੈ ਕੁਟੰਬਨੀ ਜਨਨੀ, ਜਨਮ ਦੇਣ ਵਾਲੀ। ਆਪ ਜੀ ਨੂੰ ਪਤਾ ਹੈ ਬ੍ਰਹਮਾ ਦਾ ਜਨਮ ਹੁੰਦਾ ਹੈ ਕਮਲ ਫੁੱਲ ਦੀ ਨਾਲੀ ਚੋਂ। ਬ੍ਰਹਮਾ ਦੀ ਰਚਨਾ ਉੱਥੋਂ ਹੋਈ। ਇਹਦੀ ਜਨਨੀ ਕਮਲ ਦੀ ਨਾਲੀ ਹੈ। ਨਾਲ ਕੁਟੰਬ ਸਾਥ ਵਰਦਾਤਾ, ਕਮਲ ਫੁੱਲ ਦੀ ਨਾਲੀ ਵਿੱਚੋਂ ਪੈਦਾ ਹੋਣ ਵਾਲਾ ਬ੍ਰਹਮਾ, ਜਿਹਨੂੰ ਸਾਥ ਪ੍ਰਾਪਤ ਸੀ ਵਿਸ਼ਨੂੰ ਦਾ। ਵਿਸ਼ਨੂੰ ਪੂਰੀ ਹਮਾਇਤ ਕਰਦਾ ਸੀ ਬ੍ਰਹਮਾ ਦੀ। ਮਹਾਰਾਜ ਆਖਦੇ ਆ, ਇਸ ਬ੍ਰਹਮਾ ਨੂੰ ਵੀ ਭੁਲੇਖਾ ਪੈ ਜਾਂਦਾ ਹੈ ਕਿ ਮੈਂ ਉਸ ਰੱਬ ਦਾ ਅੰਤ ਪਾ ਲਵਾਂਗਾ, ਰੱਬ ਮੇਰੇ ਤੋਂ ਵੱਡਾ ਨਹੀਂ ਹੈ, ਮੈਂ ਬਹੁਤ ਵੱਡਾ ਹਾਂ, ਮੇਰੇ ਕੋਲ ਬਹੁਤ ਤਾਕਤ ਹੈ। ਤੇ ਸਤਿਗੁਰੂ ਜੀ ਆਖਦੇ ਆ, ਜਦੋਂ ਬ੍ਰਹਮਾ ਨੂੰ ਇਹ ਵਹਿਮ ਪੈ ਜਾਂਦਾ ਕਿ ਮੈਂ ਸਭ ਤੋਂ ਵੱਡਾ ਹਾਂ, ਮੈਂ ਰੱਬ ਦਾ ਅੰਤ ਪਾ ਲੈਣਾ ਹੈ, ਆਖਦੇ ਆ ਬ੍ਰਹਮਾ ਭਾਲਣ ਸ੍ਰਿਸ਼ਟ ਗਿਆ। ਫਿਰ ਬ੍ਰਹਮਾ ਜਦੋਂ ਰੱਬ ਦਾ ਅੰਤ ਪਾਉਣ ਲਈ ਤੁਰਦਾ ਹੈ, ਇਹਦੇ ਕੋਲੋਂ ਕੇਵਲ ਤੇ ਕੇਵਲ ਇੱਕ ਨਾਲੀ ਦਾ ਅੰਤ ਹੀ ਨਹੀਂ ਪਾਇਆ ਗਿਆ, ਹੋਰ ਇਹਨੇ ਅੰਤ ਕੀ ਪਾਉਣਾ ਸੀ? ਕਮਲ ਫੁੱਲ ਦੀ ਨਾਲੀ ਵਿੱਚੋਂ ਹੀ ਨਹੀਂ ਨਿਕਲ ਸਕਿਆ। ਪਤਾ ਨਹੀਂ ਕਿੰਨੇ ਕੁ ਯੁੱਗ ਉਸ ਨਾਲੀ ਵਿੱਚ ਹੀ ਭਟਕਦਾ ਰਿਹਾ ਹੈ, ਜੋ ਪੁਰਾਣਕ ਗਥਾਵਾਂ ਵਿੱਚ ਜ਼ਿਕਰ ਮਿਲਦਾ ਹੈ ਬ੍ਰਹਮਾ ਦੇ ਲਈ, ਵਿਸ਼ਨੂੰ ਦੇ ਲਈ, ਕਿ ਵਿਸ਼ਨੂੰ ਦੀ ਹਮਾਇਤ ਪੂਰੀ ਸੀ ਇਹਨੂੰ। ਫਿਰ ਜਦੋਂ ਬ੍ਰਹਮਾ ਇਸ ਨਾਲੀ ਵਿੱਚੋਂ ਨਹੀਂ ਨਿਕਲਦਾ, ਪਤਾ ਨਹੀਂ ਕਿੰਨੇ ਯੁੱਗ ਭਟਕਦਾ ਰਿਹਾ, ਫਿਰ ਤਰਲੇ ਮਿੰਨਤਾਂ ਕਰਦਾ ਰੱਬ ਅੱਗੇ ਕਿ ਰੱਬ ਜੀ ਤੁਹਾਡਾ ਵਾਕਈ ਅੰਤ ਨਹੀਂ ਪਾਇਆ ਜਾ ਸਕਦਾ, ਇੱਕ ਛੋਟੀ ਜੀ ਨਾਲੀ ਚੋਂ ਨਹੀਂ ਮੈਂ ਨਿਕਲ ਸਕਿਆ, ਹੋਰ ਤੁਹਾਡੀ ਬਣਾਈ ਹੋਈ ਕੁਦਰਤ ਦਾ ਮੈਂ ਅੰਤ ਕਿੱਥੋਂ ਪਾ ਲੈਣਾ। ਇੱਕ ਛੋਟੀ ਜੀ ਨਾਲੀ, ਉਹ ਵੀ ਇੱਕ ਫੁੱਲ ਦੀ ਨਾਲੀ, ਤੇ ਉਸ ਰੱਬ ਨੇ ਪਤਾ ਨਹੀਂ ਕਿੰਨੇ ਕੋ ਉਹੋ ਜਿਹੇ ਫੁੱਲ ਬਣਾਏ ਆ, ਕਿੰਨੀ ਵੱਡੀ ਕੁਦਰਤ ਰਚੀ ਉਸ ਮਾਲਕ ਨੇ। ਭਾਵ ਕਿ ਬ੍ਰਹਮਾ ਹੁਣ ਉਹਦੇ ਕੋਈ ਕੋਈ ਛੋਟੀ ਤਾਕਤ ਥੋੜਾ ਦਿੱਤੀ ਸੀ ਰੱਬ ਨੇ ਉਹਨੂੰ, ਬਣਾਇਆ ਤੇ ਬ੍ਰਹਮਾ ਨੂੰ ਰੱਬ ਨੇ ਹੀ ਸੀ, ਹੈ ਨਾ। ਜਿੰਨੇ ਵੀ ਦੇਵੀ ਦੇਵਤੇ, ਚਾਹੇ ਬ੍ਰਹਮਾ ਹੈ, ਮਹਾਦੇਵ ਹੈ, ਵਿਸ਼ਨੂੰ ਹੈ, ਇਹਨਾਂ ਸਾਰਿਆਂ ਨੂੰ ਬਣਾਉਣ ਵਾਲਾ ਇੱਕੋ ਇੱਕ ਪਰਮਾਤਮਾ ਹੈ। ਇਹ ਰੱਬ ਤੋਂ ਵੱਡੇ ਨਹੀਂ ਆ। ਰੱਬ ਇਹਨਾਂ ਦੇ ਉੱਪਰ ਰੱਬ ਦਾ ਹੁਕਮ ਚੱਲਦਾ ਹੈ, ਤੇ ਰੱਬ ਨੇ ਇਹੋ ਜਿਹੇ ਬ੍ਰਹਮਾ ਇੱਕ ਨਹੀਂ ਪਤਾ ਨਹੀਂ ਕਿੰਨੇ ਕੋ ਬਣਾਏ ਆ, ਕਿੰਨੇ ਕੋ ਬਣਾਏ ਆ, ਕਿੰਨੇ ਕੋ ਖਤਮ ਕੀਤੇ। ਉਹ ਬਣਾਉਂਦਾ ਰਹਿੰਦਾ ਤੇ ਖਤਮ ਕਰਦਾ ਰਹਿੰਦਾ। ਸਤਿਗੁਰੂ ਜੀ ਆਖਦੇ ਆ, ਨਾਲ ਕੁਟੰਬ ਸਾਥ ਵਰਦਾਤਾ, ਬ੍ਰਹਮਾ ਭਾਲਣ ਸ੍ਰਿਸ਼ਟ ਗਿਆ, ਆਗੇ ਅੰਤ ਨਾ ਪਾਇਓ ਤਾਕਾ। ਆਖਦਿਆ ਉਹਦੇ ਕੋਲ ਅੱਗੇ ਅੰਤ ਨਹੀਂ ਪਾਇਆ ਜਾ ਸਕਿਆ ਪਰਮਾਤਮਾ ਦਾ। ਤੇ ਆਖਦੇ ਆ ਜਿਸ ਕ੍ਰਿਸ਼ਨ ਦੀ ਹਮਾਇਤ ਬ੍ਰਹਮਾ ਲੈਂਦਾ ਸੀ ਵੀ ਮੇਰੇ ਨਾਲ ਵਿਸ਼ਨੂੰ ਹੈ, ਤੇ ਆਖਦੇ ਉਸੇ ਵਿਸ਼ਨੂੰ ਨੇ ਜਦੋਂ ਅਵਤਾਰ ਲਿਆ ਸੀ ਕ੍ਰਿਸ਼ਨ ਦਾ, ਜਦੋਂ ਉਹ ਕੰਸ ਦਾ ਸੰਘਾਰ ਕਰਦਾ ਹੈ, ਤੇ ਆਖਦੇ ਆ ਪਰਮਾਤਮਾ ਨੇ ਸ਼ਬਦ ਵਰ ਦਿੱਤੇ, ਕੰਸ ਛੇਦ ਕਿਆ ਵੱਡਾ ਭਇਆ। ਕੰਸ ਦਾ ਸੰਘਾਰ ਕਰਕੇ ਵੀ ਜੇ ਕੋਈ ਕਹਿ ਦਵੇ ਬਹੁਤ ਵੱਡਾ ਬਣ ਗਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ ਉਸ ਪਰਮਾਤਮਾ ਤੋਂ ਵੱਡਾ ਕੋਈ ਨਹੀਂ ਹੈ। ਇੱਥੇ ਸਾਰੀਆਂ ਉਹ ਉਦਾਹਰਨਾਂ ਦਿੱਤੀਆਂ ਗਈਆਂ ਨੇ ਜਿਹੜੀਆਂ ਪਿਛਲੇ ਯੁੱਗਾਂ ਵਿੱਚ ਹੋਈਆਂ ਨੇ, ਜੋ ਹਿੰਦੂ ਇਤਿਹਾਸ ਵਿੱਚ ਮਿਲਦੀਆਂ ਨੇ। ਲੋਕਾਂ ਨੇ ਕ੍ਰਿਸ਼ਨ ਦੀ ਵਡਿਆਈ ਕੀਤੀ ਵੀ ਕ੍ਰਿਸ਼ਨ ਨੇ ਕੰਸ ਦਾ ਸੰਘਾਰ ਕਰ ਦਿੱਤਾ, ਕਾਲੀ ਨਾਗ ਨੂੰ ਮਾਰ ਦਿੱਤਾ, ਗੋਵਰਧਨ ਪਹਾੜ ਨੂੰ ਆਪਣੀ ਉੱਚੀ ਤੇ ਚੁੱਕ ਲਿਆ। ਬੜੀਆਂ ਗਥਾਵਾਂ ਜੁੜੀਆਂ ਉਹਨਾਂ ਦੇ ਨਾਲ। ਉਸੇ ਤਰ੍ਹਾਂ ਸ਼੍ਰੀ ਰਾਮਚੰਦਰ ਜੀ ਦੇ ਨਾਲ ਵੀ ਜੁੜੀਆਂ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਖਦੇ ਆ ਬਸ ਇਹ ਛੋਟੀਆਂ-ਛੋਟੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਰੱਬ ਅਖਵਾਉਣ ਵਾਲੇ ਵੱਡੇ ਨਹੀਂ ਬਣ ਸਕਦੇ। ਇਹਨਾਂ ਸਾਰਿਆਂ ਤੋਂ ਵੱਡਾ ਮਾਲਕ ਬੈਠਾ ਹੋਇਆ ਉੱਪਰ, ਜੋ ਇਹਨਾਂ ਨੂੰ ਤਾਕਤਾਂ ਦਿੰਦਾ। ਇਸ ਕਰਕੇ ਫਿਰ ਅਖੀਰ ਦਾ ਜੋ ਪਦ ਹੈ, ਮਹਾਰਾਜ ਆਖਦੇ ਆ, ਰਤਨ ਉਪਾਏ ਧਰੇ ਖੀਰ ਮਥਿਆ। ਜਦੋਂ ਸਮੁੰਦਰ ਦਾ ਮੰਥਨ ਕੀਤਾ ਗਿਆ, ਇਹਦੇ ਵਿੱਚੋਂ ਚੌਦਾਂ ਰਤਨ ਨਿਕਲੇ ਸਨ। ਇਹ ਰਲ ਕੇ ਕੀਤਾ ਸੀ ਦੇਵਤਿਆਂ ਨੇ ਤੇ ਅਸੁਰਾਂ ਨੇ, ਰਾਖਸ਼ਾਂ ਨੇ। ਦੇਵਤੇ ਕਹਿੰਦੇ ਸਨ ਅਸੀਂ ਚੌਦਾਂ ਰਤਨ ਕੱਢੇ ਆ, ਤੇ ਰਾਖਸ਼ਸ ਕਹਿੰਦੇ ਸਨ ਅਸੀਂ ਕੱਢੇ। ਰੌਲਾ ਪੈ ਗਿਆ ਉੱਥੇ ਵੀ ਅਸੀਂ ਮਿਹਨਤ ਜ਼ਿਆਦਾ ਅਸੀਂ ਕੀਤੀ ਹੈ, ਜ਼ਿਆਦਾ ਜ਼ੋਰ ਅਸਾਂ ਲਾਇਆ, ਰਿੜਕਣ ਲੱਗਿਆ ਸਮੁੰਦਰ ਨੂੰ। ਉੱਥੇ ਮਹਾਰਾਜ ਆਖਦੇ ਰਤਨ ਉਪਾਏ ਧਰੇ ਖੀਰ ਮਥਿਆ। ਜਦੋਂ ਸਮੁੰਦਰ ਨੂੰ ਮਥਨ ਕੀਤਾ ਗਿਆ, ਹੋਰ ਪਖਲਾਏ ਜੇ ਅਸੀਂ ਕੀਆ। ਹਰ ਕੋਈ ਕਹਿੰਦਾ ਸੀ ਇਹ ਅਸੀਂ ਕੀਤਾ, ਅਸੀਂ ਕੀਆ, ਕਿ ਸਾਡੇ ਕਰਕੇ ਇਹ ਸਮੁੰਦਰ ਦਾ ਮੰਥਨ ਹੋਇਆ, ਅਸੀਂ ਚੌਦਾਂ ਰਤਨ ਕੱਢੇ ਆ, ਸਾਨੂੰ ਮਿਲਣੇ ਚਾਹੀਦੇ ਆ। ਫਿਰ ਮਹਾਰਾਜ ਆਖਦੇ ਆ ਵੀ ਉਦੋਂ ਫਿਰ ਵਿਸ਼ਨੂੰ ਮੋਹਣੀ ਅਵਤਾਰ ਧਾਰਨ ਕਰਦਾ ਹੈ। ਮੋਹਣੀ ਅਵਤਾਰ ਧਾਰਨ ਕੀਤਾ, ਇੱਕ ਸੁੰਦਰ ਇਸਤਰੀ ਬਣ ਕੇ ਆਇਆ ਵਿਸ਼ਨੂੰ, ਤੇ ਉਹ ਫਿਰ ਆ ਕੇ ਚੌਦਾਂ ਰਤਨ ਸਨ, ਉਹ ਇੱਕ ਇੱਕ ਰਤਨ ਵੰਡਦਾ। ਜਿੰਨੇ ਚੌਦਾਂ ਰਤਨ ਵਿੱਚੋਂ ਨਿਕਲੇ ਉਹ ਸਾਰੇ ਰਤਨ ਇੱਕ ਇੱਕ ਕਰਕੇ ਵੰਡੇ ਗਏ, ਪਰ ਜਿਹੜਾ ਅੰਮ੍ਰਿਤ ਸੀ ਉਹ ਫਿਰ ਵੀ ਅਸੁਰਾਂ ਨੂੰ ਨਹੀਂ ਮਿਲਿਆ, ਉਹ ਅੰਮ੍ਰਿਤ ਫਿਰ ਵੀ ਦੇਵਤਿਆਂ ਨੂੰ ਦੇ ਦਿੱਤਾ ਜਾਂਦਾ ਹੈ। ਜਦਕਿ ਉਹ ਅੰਮ੍ਰਿਤ ਕੱਢਿਆ ਦੋਵਾਂ ਨੇ ਸੀ ਰਲ ਕੇ, ਮਿਹਨਤ ਦੋਵਾਂ ਨੇ ਕੀਤੀ, ਪਰ ਜਦੋਂ ਰਤਨਾਂ ਦੀ ਵੰਡ ਕੀਤੀ, ਇੱਕ ਇੱਕ ਰਤਨ ਜਦੋਂ ਵੰਡਦੇ ਗਏ ਵੀ ਇਹ ਇਹਦੇ ਕੋਲ ਹੈ, ਇਹ ਇਹਦੇ ਕੋਲ ਹੈ, ਜਿਹੜਾ ਅੰਮ੍ਰਿਤ ਸੀ ਉਹ ਫਿਰ ਦੇਵਤਿਆਂ ਦੇ ਹਿੱਸੇ ਵਿੱਚ ਆ ਜਾਂਦਾ ਹੈ। ਤੇ ਮਹਾਰਾਜ ਤਾਂ ਲਿਖਦੇ ਆ, ਕਹੈ ਨਾਨਕ ਛਪੇ ਕਿਉ ਛਪਿਆ, ਏਕੀ ਏਕੀ ਵੰਡ ਦਿਆ। ਮਹਾਰਾਜ ਆਖਦੇ ਆ, ਭਾਵੇਂ ਵਿਸ਼ਨੂੰ ਨੇ ਮੋਹਣੀ ਰੂਪ ਬਣ ਕੇ ਦੇਵਤਿਆਂ ਵਿੱਚ ਤੇ ਅਸੁਰਾਂ ਵਿੱਚ ਇੱਕ ਇੱਕ ਰਤਨ ਵੰਡਿਆ, ਆਖਦਿਆ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਮੋਹਣੀ ਰੂਪ ਬਣ ਕੇ ਉਹਨੇ ਸਾਰਿਆਂ ਵਿੱਚ ਵੰਡ ਕਰਕੇ ਆਪਣੇ ਆਪ ਨੂੰ ਵੱਡਾ ਅਖਵਾ ਲਿਆ। ਮਹਾਰਾਜ ਆਖਦੇ ਆ, ਇਹ ਤੇ ਚੌਦਾਂ ਰਤਨ ਸਨ ਜੋ ਸਮੁੰਦਰ ਦੇ ਮੰਥਨ ਵਿੱਚੋਂ ਨਿਕਲੇ, ਪਰ ਉਸ ਪਰਮਾਤਮਾ ਨੇ ਪਤਾ ਨਹੀਂ ਸਮੁੰਦਰ ਵਿੱਚ ਹੋਰ ਕੀ ਕੁਝ ਪੈਦਾ ਕੀਤਾ ਹੈ। ਉਹਨੇ ਚੌਦਾਂ ਰਤਨ, ਪਤਾ ਨਹੀਂ ਚੌਦਾਂ ਰਤਨਾਂ ਤੋਂ ਹੋਰ ਵੀ ਕਿੰਨਾ ਕੁਝ ਹੋ ਸਕਦਾ ਹੈ। ਤੇ ਆਖਦੇ ਆ, ਭਾਵੇਂ ਕੋਈ ਕਹਿ ਸਕਦਾ ਹੈ ਕਿ ਉਹ ਪਰਮਾਤਮਾ ਆਪਣੀ ਕੁਦਰਤ ਵਿੱਚ ਵਸਿਆ ਹੋਇਆ, ਲੁਕਿਆ ਹੋਇਆ ਹੈ। ਹਜ਼ੂਰ ਆਖਦੇ ਆ, ਬੇਸ਼ੱਕ ਉਹ ਆਪਣੀ ਕੁਦਰਤ ਵਿੱਚ ਸਮਾਇਆ ਹੋਇਆ ਜੋ ਉਹਨੇ ਪੈਦਾ ਕੀਤੀ ਹੈ, ਪਰ ਜਦੋਂ ਲੋੜ ਪੈਂਦੀ ਹੈ ਉਹ ਲੁਕਿਆ ਨਹੀਂ ਰਹਿੰਦਾ, ਉਹ ਪ੍ਰਗਟ ਹੋ ਜਾਂਦਾ ਹੈ। ਕਹੈ ਨਾਨਕ ਛੁਪੈ ਕਿਉ ਛਪਿਆ। ਹਮੇਸ਼ਾ ਹੈ ਤੇ ਹਰ ਥਾਂ ਤੇ ਹੈ ਨਾ ਉਹ, ਪਰ ਇਹ ਨਹੀਂ ਹੈ ਵੀ ਹਰ ਥਾਂ ਤੇ ਹੈ ਤੇ ਹਮੇਸ਼ਾ ਲੁਕੇ ਰਹੇਗਾ, ਉਹ ਦਿਸਦਾ ਨਹੀਂ ਸਾਨੂੰ। ਜਿੱਦਣ ਲੋੜ ਪੈਂਦੀ ਹੈ ਪਰਮਾਤਮਾ ਜਿਹੜਾ ਗੁਪਤ ਹੈ ਉਹ ਪ੍ਰਗਟ ਵੀ ਹੋਣ ਲੱਗਿਆ ਦੇਰ ਨਹੀਂ ਲਾਉਂਦਾ, ਜਿੱਦਣ ਨੂੰ ਜ਼ਰੂਰਤ ਪੈ ਗਈ ਉਹਨੂੰ। ਇਸ ਕਰਕੇ ਆਖਦਿਆ, ਕਹੈ ਨਾਨਕ ਛਪੈ ਕਿਉ ਛਪਿਆ, ਏਕੀ ਏਕੀ ਵੰਡ ਦਿਆ। ਇੱਥੇ ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਸ ਸ਼ਬਦ ਵਿੱਚ ਉਸ ਮਾਲਕ ਦੀ ਸਮਰੱਥਾ ਨੂੰ ਬਿਆਨ ਕਰਦੇ ਆ ਵੀ ਉਹ ਤੋਂ ਵੱਡਾ ਕੋਈ ਨਹੀਂ ਹੈ। ਸਾਰੇ ਦੇਵੀ ਦੇਵਤੇ ਉਸ ਮਾਲਕ ਤੋਂ ਵੱਡੇ ਆ। ਉਹਦੀ ਜਿੰਨੀ ਉਪਮਾ ਕਰ ਲਓ, ਜਿੰਨੀ ਉਹਦੀ ਰਚਨਾ, ਉਹਦੇ ਗੁਣ ਗਾ ਲਓ, ਓਨੇ ਹੀ ਥੋੜੇ ਆ। ਸਤਿਗੁਰੂ ਜੀ ਕਿਰਪਾ ਕਰਨ। ਆਪ ਸਭ ਜੁੜੇ ਹੋ ਜੀ, ਤੁਹਾਡਾ ਸਭਨਾਂ ਦਾ ਧੰਨਵਾਦ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ ਥੋੜਾ ਜਿਹਾ ਸਮਾਂ ਆਪਾਂ ਨਾਮ ਨਾਲ ਜੁੜਨਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਆਪ ਸਭ ਪਿਆਰ ਨਾਲ ਜੁੜਦੇ ਹੋ, ਨੇਮ ਦੇ ਨਾਲ, ਰੂਟੀਨ ਦੇ ਨਾਲ ਤੁਸੀਂ ਸਤਿਗੁਰਾਂ ਦੇ ਚਰਨਾਂ ਦਾ ਪਿਆਰ ਮਾਣਦੇ ਹੋ। ਇਹ ਪਿਆਰ ਇਸੇ ਤਰ੍ਹਾਂ ਆਪ ਜੀ ਦਾ ਸਤਿਗੁਰਾਂ ਦੇ ਚਰਨਾਂ ਨਾਲ ਬਣਿਆ ਰਹੇ। ਆਓ ਸਾਰੇ ਕਿਰਪਾ ਕਰਿਆ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।